ਇਨਫੈਕਸ਼ੀਅਸ ਡਿਜ਼ੀਜ਼ਸ ਨੇ, ਉਹਨਾਂ ਦਾ ਸੰਬੰਧ ਮੌਸਮ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਬਿਮਾਰੀਆਂ ਦੇ ਵਿੱਚ ਵਾਧਾ ਹੋਇਆ, ਉਹਦੇ ਵਿੱਚ ਗਰਮੀ ਦਾ ਬਹੁਤ ਮਹੱਤਵਪੂਰਨ ਰੋਲ ਦੱਸਿਆ ਜਾ ਰਿਹਾ। ਜਿਹੜੀ ਲੋਕ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਆ ਇਹਨਾਂ ਬਿਮਾਰੀਆਂ ਤੋਂ, ਜਿਹੜੀਆਂ ਖਾਸ ਕਰ ਇਨਫੈਕਸ਼ੀਅਸ ਨੇ, ਜਿਵੇਂ ਲਾਈਮ ਡਿਜ਼ੀਜ਼ ਦੱਸੀ ਜਾ ਰਹੀ ਹੈ, ਉਹ ਬਹੁਤ ਫੈਲ ਰਹੀ ਹੈ ਇਸ ਵੇਲੇ। ਡਾਇਗਨੋਸ ਜਿਹੜਾ ਹੋ ਗਿਆ, ਟਿਕ ਬੋਰਨ ਇਲਨੈਸ ਆ, ਜਿਹੜੀ ਕੁਛ ਇਨਫੈਕਸ਼ਨ ਸਾਲ ਦੇ ਵਿੱਚ Canada ਦੇ ਵਿੱਚ ਕਰਦੀ ਆ। ਜਿਹੜੇ ਲਾਈਮ ਡਿਜ਼ੀਜ਼ ਦੇ ਕੇਸਿਸ ਨੇ ਇਸ ਵੇਲੇ ਵੱਧ ਰਹੇ ਆ ਤੇ ਹਜ਼ਾਰ ਪਰਸੈਂਟ ਤੋਂ ਜ਼ਿਆਦਾ ਜਿਹੜੇ ਇਹ ਜਿਹੜੇ ਵਾਰਮਿੰਗ ਕਲਾਈਮੇਟ ਦੇ ਵਿੱਚ ਜਿਹੜੀਆਂ ਬਾਊਂਡਰੀਜ਼ ਨੇ ਇਹਦੀਆਂ, ਪੈਥੋਜਨਸ ਦੀਆਂ, ਰਿਸਕ ਫੈਕਟਰਸ ਨੇ, ਉਹਦੇ ਸਾਰੇ ਦੇ ਉੱਤੇ ਅਸਰ ਪਿਆ। ਪਾਪੂਲੇਸ਼ਨ ਜਿਹੜੀ ਨੇ ਇਸ ਵੇਲੇ ਇਹ ਮੋਸਕੀਟੋ ਸਪੀਸੀਜ਼ ਦੀ, ਜਿਹੜਾ ਇਹਨੂੰ ਇਲਨੈਸ ਨੂੰ ਕੈਰੀ ਕਰਦਾ ਆ, ਜਿਹਦਾ ਡੇਂਗੂ ਹੁੰਦਾ ਆ ਜਾਂ ਯੈਲੋ ਫੀਵਰ ਹੁੰਦਾ ਆ, ਇਹ ਜਿਹੜੀ ਆ ਇਹ ਅੰਟੈਰੀਓ ਦੇ ਕੁਝ ਪਾਰਟਸ ਦੇ ਵਿੱਚ ਐਸਟੈਬਲਿਸ਼ ਕੀਤੀ ਗਈ ਹੈ। ਰਿਸਰਚਰਸ ਇਹ ਕਹਿੰਦੇ ਆ ਕਿ ਸਾਇੰਟਿਸਟ ਇਸ ਵੇਲੇ ਚਿੰਤਤ ਨੇ ਕਲਾਈਮੇਟ ਚੇਂਜ ਦੇ ਨਾਲ ਜਿਹੜੀਆਂ ਸੂਖਮ ਜੀਵਾਂ ਦੁਆਰਾ ਪੈਦਾ ਕੀਤੀਆਂ ਜਾ ਰਹੀਆਂ ਬਿਮਾਰੀਆਂ ਆ, ਉਹਨਾਂ ਦੀ ਗਿਣਤੀ, ਉਹਨਾਂ ਦੇ ਨੰਬਰਸ ਦੇ ਵਿੱਚ ਵਾਧਾ ਹੋਊਗਾ, ਔਰ ਜਿਹਦਾ ਸਿੱਧਾ ਸੰਬੰਧ ਗਰਮ ਵਾਤਾਵਰਨ ਦੇ ਨਾਲ ਤੇ ਫੂਡ ਕੰਟੈਮੀਨੇਸ਼ਨ ਦੇ ਨਾਲ ਦੱਸਿਆ ਜਾ ਰਿਹਾ। ਮਤਲਬ ਜਿਹੜਾ ਵਾਤਾਵਰਨ ਬਦਲ ਰਿਹਾ, ਉਹਦਾ ਅਸਰ ਸਾਰੇ ਦਾ ਸਾਰਾ ਜਿਹੜਾ ਬਿਮਾਰੀਆਂ ਦੇ ਫੈਲਣ ਦੇ ਉੱਤੇ ਵੀ ਪੈ ਰਿਹਾ। ਜਿੰਨੀ ਇਹ ਜ਼ਿਆਦਾ ਬਿਮਾਰੀ ਹੋਊਗੀ, ਜਿੰਨੀ ਜ਼ਿਆਦਾ ਗਰਮੀ ਹੋਊਗੀ ਜਾਂ ਵੈਦਰ ਜਿੰਨਾ ਜ਼ਿਆਦਾ ਠੀਕ ਨਹੀਂ ਹੋਊਗਾ, ਉਨਾ ਜ਼ਿਆਦਾ ਇਸ ਦੇ ਫੈਲਣ ਦੇ ਜਿਹੜੇ ਚਾਂਸਸ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਅੰਟਾਰੀਓ ਦੀ ਇੱਕ ਪ੍ਰਾਈਵੇਟ ਲੈਬ, ਜਿਹਨੂੰ ਜੈਨੇਟਿਕਸ ਕਿਹਾ ਜਾ ਰਿਹਾ, G E N E T I C K S, ਉਹ ਇਹਨਾਂ ਦੀ ਟਿਕਸ ਦੀ ਟੈਸਟਿੰਗ ਦੇ ਲਈ ਐਸਟੈਬਲਿਸ਼ ਕੀਤੀ ਗਈ ਹੈ ਕਿ ਜਿਹੜੇ ਲੋਕ ਹੈਗੇ ਆ ਜਿਸ ਤਰੀਕੇ ਦੇ ਨਾਲ ਜਿਹੜੇ ਬਹੁਤ ਡਿਪੈਂਡ ਕਰਦੇ ਆ, ਉਹ ਕਹਿੰਦੇ ਬੜੇ ਸਵੀਅਰ ਸਿੰਪਟਮਸ ਇਹਦੇ ਕੁਛ ਵਾਰੀ ਹੁੰਦੇ ਆ। ਸਿੰਪਟਮਸ ਜਿਹੜੇ ਰੈਸ਼ ਹੋ ਸਕਦੇ ਆ, ਸਿਰ ਦਰਦ ਹੋ ਸਕਦਾ ਤੁਹਾਡਾ, ਤੇ ਸਵੀਅਰ ਜੁਆਇੰਟ ਪੇਨ ਤੇ ਜਿਹੜੀ ਮੈਮਰੀ ਲਾਸ ਆ ਉਹ ਵੀ ਹੋ ਸਕਦੀ ਆ ਕੁਛ ਕੇਸਸ ਦੇ ਵਿੱਚ। ਉਹਨਾਂ ਨੇ ਇਹ ਵੀ ਕਿਹਾ ਆ ਕਿ ਜਿਹੜੀਆਂ ਜਿਹੜੀਆਂ ਇਹ ਇਹਦੀ ਡਿਟੈਕਸ਼ਨ ਹੋ ਰਹੀ ਆ, ਉਹ ਆਪਣੇ ਆਪ ਦੇ ਵਿੱਚ ਚਿੰਤਾ ਵਾਲੀ ਗੱਲ ਆ। ਕੁਛ ਬਿਮਾਰੀਆਂ ਸਿੱਧੀਆਂ ਫੈਲਦੀਆਂ, ਕੁਛ ਕਿਸੇ ਦੇ ਥਰੂ ਫੈਲਦੀਆਂ, ਕਈਆਂ ਦਾ ਲਾਈਫ ਸਾਈਕਲ ਦੂਜੇ ਜਿਹੜਾ ਜਿਹੜਾ ਤੁਹਾਡਾ ਮਾਈਕਰੋ ਆਰਗੇਨਿਜ਼ਮਸ ਆ, ਜਿਹੜੇ ਸੂਖਮ ਜੀਵ ਆ, ਉਹਦੇ ਵਿੱਚ ਹੁੰਦਾ। ਮਤਲਬ ਇੱਕ ਤੇ ਹੁੰਦਾ ਵੀ ਮੱਛਰ ਇੱਥੋਂ ਲੜਿਆ ਤੇ ਇਹਨੇ ਇੱਥੋਂ ਬਿਮਾਰੀ ਜਿਹੜੀ ਕੋਲ ਲਈ ਤੇ ਦੂਜੇ ਪਾਸੇ ਜਾ ਕੇ ਫੈਲਾ ਦਿੱਤੀ। ਕੁਛ ਥਾਵਾਂ ਦੇ ਉੱਤੇ ਜਿਵੇਂ ਮਲੇਰੀਆ ਦੇ ਇਹ ਹੈਗੇ ਨੇ ਆਪਣੇ ਪੈਰਾਸਾਈਟ, ਉਹ ਉਹਦੇ ਮੱਛਰ ਦੇ ਅੰਦਰ ਉਹਦੀ ਪ੍ਰੋਸੈਸਿੰਗ ਹੁੰਦੀ, ਉਹਦੀ ਬਾਡੀ ਦੇ ਅੰਦਰ ਉਹ ਲਹੂ ਦੇ ਨਾਲ ਸੱਕ ਕਰ ਲੈਂਦਾ, ਅੰਦਰ ਪ੍ਰੋਸੈਸਿੰਗ ਹੁੰਦੀ, ਫਿਰ ਉਹ ਅੱਗੇ ਜਾ ਕੇ ਦੂਜੇ ਥਾਂ ਦੇ ਉੱਤੇ ਜਿਹੜਾ ਉਹ ਉਹਨੂੰ ਇੰਜੈਕਟ ਇੱਕ ਤਰੀਕੇ ਦੇ ਨਾਲ ਜਿਹੜਾ ਮੋਸਕੀਟੋ ਕਰਦਾ ਤੇ ਜਿੱਥੇ ਬਿਮਾਰੀ ਫੈਲਦੀ ਆ। ਕੁਛ ਥਾਵਾਂ ਦੇ ਉੱਤੇ ਇੱਦਾਂ ਹੁੰਦਾ ਕਿ ਸਿਰਫ ਉਹ ਕੀਟਾਣੂਆਂ ਦੇ ਫੈਲਾਉਣ ਦਾ ਹੀ ਕੰਮ ਕਰਨਾ, ਵੀ ਉਹਦੀ ਬਾਡੀ ਦੇ ਨਾਲ ਕੀਟਾਣੂ ਲੱਗ ਗਿਆ, ਉਹ ਮੁੜ ਕੇ ਜਾ ਕੇ ਕਿਸੇ ਹੋਰ ਜੀਵ ਦੇ ਉੱਤੇ ਬੈਠ ਗਿਆ ਤੇ ਉੱਥੋਂ ਉਹਨੂੰ ਹੋ ਜਾਂਦੀ ਆ। ਲਾਈਮ ਡਿਜ਼ੀਜ਼ ਜਿਹੜੀ ਖਾਸ ਤੌਰ ਦੇ ਉੱਤੇ ਆ, ਇੱਕ ਬੈਕਟੀਰੀਆ ਜਿਹੜਾ ਆ ਬੋਰੈਲੀਆ ਬੁਗਡੋਰਫਸੀ ਦੇ ਨਾਂ ਨਾਲ ਹੁੰਦੀ ਆ। ਇਹ ਟਰਾਂਸਮਿਟ ਹੁੰਦਾ ਹਿਊਮਨਸ ਦੇ ਨਾਲ ਤੇ ਜਦੋਂ ਜਿਹੜੀ ਬਲੈਕ ਲੈਗ ਟਿਕ ਆ, ਜਿਹਨੂੰ ਡੀਅਰ ਟਿਕ ਵੀ ਕਹਿੰਦੇ ਆ, ਉਹ ਜਦੋਂ ਉੱਥੇ ਬਾਈਟ ਕਰਦੀ ਆ। ਅਰਲੀ ਸਿੰਪਟਮ ਆਮ ਤੌਰ ਦੇ ਉੱਤੇ ਵਿੱਚ ਬੁਖਾਰ ਹੁੰਦਾ, ਸਿਰ ਦਰਦ ਹੁੰਦਾ ਆ, ਥਕਾਵਟ ਹੁੰਦੀ ਆ ਤੇ ਜਿਹੜੀ ਸਕਿਨ ਰੈਸ਼ ਹੁੰਦੇ ਆ, ਐਰੀਥੀਮਾ ਮਾਈਗ੍ਰੇਨ ਜਿਹੜੀ ਈ ਐਮ ਹੁੰਦਾ ਆ ਜਿਹੜੀ ਉਸ ਤਰੀਕੇ ਦੇ ਨਾਲ। ਤੇ ਜੇ ਇਹਨੂੰ ਟਰੀਟ ਨਾ ਕਰੋ, ਇਨਫੈਕਸ਼ਨ ਜਿਹੜੀ ਆ ਉਹ ਜੁਆਇੰਟਸ ਤੱਕ ਫੈਲ ਜਾਂਦੀ ਆ, ਹਾਰਟ ਤੱਕ ਚਲੇ ਜਾਂਦੀ ਆ ਤੇ ਤੁਹਾਡੇ ਕਈ ਵਾਰੀ ਨਰਵਸ ਸਿਸਟਮ ਤੱਕ ਚਲੇ ਜਾਂਦੀ ਹੈ। ਡਾਇਗਨੋਸ ਇਹਦਾ ਇਹ ਆ ਕਿ ਜਿਹੜੀ ਲਾਈਮ ਡਿਜ਼ੀਜ਼ ਆ, ਇਹ ਡਾਇਗਨੋਸ ਕੀਤੀ ਜਾਂਦੀ ਹੈ ਇਹਦੇ ਸਿੰਪਟਮ ਦੇ ਆਧਾਰ ਦੇ ਉੱਤੇ, ਜਿਵੇਂ ਜਿਹੜੀ ਹੈਗੀ ਆ ਕਿ ਪੋਸੀਬਿਲਿਟੀ ਹੈ ਇਹਦੀ ਐਕਸਪੋਜ਼ਰ ਦੀ ਇਨਫੈਕਟਡ ਟਿਕਸ ਦੇ ਨਾਲ। ਲੈਬੋਰਟਰੀ ਟੈਸਟਿੰਗ ਜਿਹੜੀ ਆ ਉਹ ਹੈਲਪਫੁਲ ਹੋ ਸਕਦੀ ਹੈ ਕਰੈਕਟਲੀ ਤੇ ਜਿਹੜੀ ਜੇਕਰ ਇਹਦੇ ਵਿੱਚ ਚੰਗੇ ਮੈਥਡ ਜਿਹੜੇ ਉਹ ਵਰਤੇ ਜਾਣ। ਟਰੀਟਮੈਂਟ ਦੀ ਟਿਕ ਡਿਜ਼ੀਜ਼ ਦੀ ਇਹ ਦੱਸਦੇ ਆ ਕਿ ਟਿਪੀਕਲੀ ਇਹ ਟਰੀਟ ਕੀਤੀ ਜਾਂਦੀ ਹੈ ਐਂਟੀਬਾਡੀਜ਼ ਦੇ ਨਾਲ। ਅਰਲੀ ਸਟੇਜ ਜਿਹੜੀਆਂ ਲਾਈਮ ਡਿਜ਼ੀਜ਼ ਦੀਆਂ, ਉਹਦੇ ਵਿੱਚ ਇਫੈਕਟਿਵਲੀ ਟਰੀਟ ਕੀਤਾ ਜਾਂਦਾ ਆ। ਐਸੇ ਤਰ੍ਹਾਂ ਜਿਹੜੀ ਇਹਦੀ ਪ੍ਰੀਵੈਂਸ਼ਨ ਕੀਤੀ ਜਾ ਸਕਦੀ ਹੈ, ਜਿਹੜੇ ਪ੍ਰੀਵੈਂਟੇਬਲ ਮੈਜਰਸ ਨੇ ਉਹ ਆਲਵੇਜ਼ ਹੀ ਹੁੰਦੇ ਆ, ਜਿਨ੍ਹਾਂ ਦੇ ਵਿੱਚ ਇਨਸੈਕਟ ਰਿਪੈਲੈਂਟ ਯੂਜ਼ ਕਰਨੇ ਚਾਹੀਦੇ ਆ, ਪ੍ਰੋਟੈਕਟਿਵ ਕਲੋਥਿੰਗ ਕਲੋਥਿੰਗ ਜਿਹੜੀ ਉਹ ਪਾਉਣੀ ਚਾਹੀਦੀ ਤਾਂ ਕਿ ਤੁਹਾਡੇ ਮੱਛਰ ਕੋਈ ਲੜ ਨਾ ਜਾਵੇ। ਤੇ ਦੂਜਾ ਹੈਗਾ ਕਿ ਇਹਦੀ ਜਿਹੜੀ ਜੀਓਗ੍ਰਾਫਿਕ ਡਿਸਟ੍ਰੀਬਿਊਸ਼ਨ ਆ, ਉਹਦਾ ਵੀ ਬਹੁਤ ਵੱਡਾ ਅਸਰ ਆ। ਲਾਈਮ ਡਿਜ਼ੀਜ਼ ਬਹੁਤ ਕਾਮਨਲੀ ਰਿਪੋਰਟ ਕੀਤੀ ਜਾਂਦੀ ਹੈ ਨਾਰਥ ਈਸਟਰਨ ਮਿਡ ਐਟਲਾਂਟਿਕ ਦੇ ਵਿੱਚ, ਨਾਰਥ ਸੈਂਟਰਲ ਯੂਨਾਈਟਿਡ ਸਟੇਟਸ ਦੇ ਵਿੱਚ ਤੇ ਕੁਝ ਕੇਸਿਸ ਜਿਹੜੇ ਨੇ ਇਹਦੇ ਨਦਰਨ ਕੈਲੀਫੋਰਨੀਆ ਦੇ ਵਿੱਚ ਵੀ ਪਾਏ ਜਾਂਦੇ ਨੇ। ਸੋ ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਆ, ਉਹ ਗਰਮੀ ਦੇ ਸੰਬੰਧ ਸਿੱਧਾ ਇਹਨਾਂ ਬਿਮਾਰੀਆਂ ਦੇ ਨਾਲ ਆ ਤੇ ਹੁਣ ਖਤਰਾ ਇਹ ਆ ਕਿ ਇਸ ਸਾਲ ਵੀ ਗਰਮੀ ਦੇ ਨਾਲ ਜਿਹੜੀਆਂ ਇਨਫੈਕਸ਼ੀਅਸ ਡਿਜ਼ੀਜ਼ਸ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਨਾ ਪਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।